ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਐਜੂਕੇਸ਼ਨ ਦੀ ਗੱਲ ਕੀਤੀ ਹੈ ਮੇਰੇ ਮੰਤਰੀ ਸਾਹਿਬ ਨੇ, ਅਨੰਤ ਮਿੱਤਰਾ ਜੀ ਨੇ ਕੀਤੀ ਹੈ ਗੱਲ। ਆਉਣ ਵਾਲੇ ਦਿਨਾਂ ਦੇ ਵਿੱਚ ਅਮੀਰ ਜਿਹੜਾ ਜਾਂ ਜਿਹਨੂੰ ਆਪਾਂ ਵੱਡਾ ਬੰਦਾ ਕਹਿੰਦੇ ਆ, ਵੱਡਾ ਬੰਦਾ ਉਹ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਨੇ ਜਾਂ ਜਿਹਦੇ ਕੋਲੇ ਪੈਸੇ ਨੇ ਬੈਂਕ 'ਚ, ਜਾਂ ਜਿਹਦੇ ਲੋਕਰ ਭਰੇ ਪਏ ਨੇ, ਜਾਂ ਜਿਹਦੇ ਕੋਲੇ ਵੱਡੀਆਂ ਮਹਿੰਗੀਆਂ ਗੱਡੀਆਂ ਨੇ, ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ। ਵੱਡਾ ਬੰਦਾ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਜਿਹੜੀ ਜਿਹਦੇ ਬੱਚਿਆਂ ਕੋਲੇ ਹੋਊਗੀ, ਉਹ ਬੰਦੇ ਵੱਡੇ ਮੰਨੇ ਜਾਣਗੇ। ਕਿਉਂਕਿ ਬੈਂਕ 'ਚ ਪੈਸੇ ਪਏ ਨੇ, ਅਚਾਨਕ ਤੁਸੀਂ ਬੈਂਕ ਵਾਲੇ ਪੈਸਿਆਂ ਤੇ ਮਾਣ ਕਰੀ ਜਾਂਦੇ ਹੋ ਵੀ ਮੇਰੇ ਤਾਂ ਇੰਨੇ ਪਏ ਨੇ, ਅਚਾਨਕ ਬੈਂਕ ਜਾਓਗੇ ਵੀ ਇੰਨੇ ਕੱਢ ਦਿਓ, ਬੈਂਕ ਦਾ ਕੋਈ ਪਤਾ ਨਹੀਂ ਕਦੋਂ ਕਹਿ ਦੇ ਵੀ ਵਿਜੇ ਮਾਲੀਆ ਲੈ ਕੇ ਭੱਜ ਗਏ ਜੀ, ਉਹ ਤੁਹਾਡੇ ਹੀ ਸੀਗੇ ਜੀ, ਅਸੀਂ ਤਾਂ ਤੁਹਾਨੂੰ ਇੰਨੇ ਹੀ ਕੱਢ ਸਕਦੇ ਹਾਂ ਜੀ, ਤੁਸੀਂ ਸਾਈਨ ਕੀਤੇ ਹੋਏ ਨੇ ਜੀ ਇਹ 'ਚ। ਉਹ ਸਾਈਨ ਕਰਨ ਵੇਲੇ ਕੌਣ ਪੜ੍ਹਦਾ ਜੀ? ਐਡੇ ਮੋਟੇ ਮੋਟੇ ਉਹ ਹੁੰਦੇ ਨੇ ਜਿਹੜੇ ਆਪਾਂ ਸਾਈਨ ਕਰਾਉਂਦੇ ਵੀ ਉਹਦੇ 'ਚ ਤੁਸੀਂ ਕਿਹਾ ਹੋਇਆ ਵੀ ਜੇ ਕੋਈ ਬੈਂਕ ਕੋਲ ਪੈਸੇ ਨਾ ਹੋਏ ਮੈਨੂੰ ਤਾਂ ਇੱਕ ਲੱਖ ਹੀ ਬਸ ਮੇਰੇ ਤਾਂ ਗਰੰਟੀ ਹੈ। ਲੋਕਰ ਜਿਹੜਾ ਜੋ ਉਹਦੇ 'ਚ ਪਏ ਨੇ, ਕੋਈ ਈਡੀ ਊਡੀ ਵਾਲੇ ਆਉਣਗੇ, ਉਹ ਲੋਕਰ ਦੀਆਂ ਚਾਬੀਆਂ ਚੱਕ ਕੇ ਉਹ ਲੋਕਰ ਉਹਨਾਂ ਨੇ ਖੁਲਵਾ ਲੈਣਾ। ਉਹ 'ਚੋਂ ਕਈਆਂ ਦੇ ਥੱਬਿਆਂ ਦੇ ਥੱਬੇ ਨਿਕਲੇ ਨੇ, ਬਾਅਦ 'ਚੋਂ ਨਹੀਂ ਪਤਾ ਲੱਗਿਆ ਕਿੱਥੇ ਕੀ ਹੋਇਆ, ਕਿਵੇਂ ਹੋਇਆ। ਪ੍ਰਾਪਰਟੀਆਂ ਤੇ ਵੀ ਇੱਦਾਂ ਹੀ ਹੋ ਸਕਦਾ ਕਿ ਆਮਦਨ ਤੋਂ ਵੱਧ, ਸਰੋਤਾਂ ਤੋਂ ਵੱਧ ਪ੍ਰਾਪਰਟੀਆਂ ਦਾ ਕੇਸ ਪੈ ਜਾਂਦੇ ਨੇ। ਫਿਰ ਉਹੀ ਜਿਹੜੀਆਂ ਪ੍ਰਾਪਰਟੀਆਂ, ਜਿਹੜੇ ਘਰ ਜਾਂ ਜਿਹੜੇ ਵੱਡੇ ਮਹਿਲ ਬਣਾਏ ਹੁੰਦੇ ਨੇ, ਉਹਨਾਂ 'ਚ ਕਬੂਤਰਾਂ ਦੇ ਜਾਲੇ ਲੱਗ ਜਾਂਦੇ ਨੇ, ਆਪ ਜੇਲ੍ਹ ਦੀ ਸਿਕਸ ਬਾਈ ਸਿਕਸ ਕਮਰੇ ਦੇ ਵਿੱਚ ਰਹਿਣਾ ਪੈਂਦਾ। ਸੋਚੀ ਜਾਣਾ ਫਿਰ ਵੀ ਹਾਂ ਇੱਕ ਸਾਡੇ ਕੋਲ ਆ ਵੀ ਹੁੰਦਾ ਸੀ ਪ੍ਰਾਪਰਟੀ। ਨੀਂਦ ਉੱਥੇ ਵੀ ਆਉਂਦੀ ਹੈ, ਨੀਂਦ ਨੇ ਨੀਂਦ ਇੱਕ ਦਿਨ ਨਹੀਂ ਆਊ, ਦੋ ਦਿਨ ਨਹੀਂ ਆਊ, ਨੀਂਦ ਤਾਂ ਆਊ। ਪਰ ਇੱਕੋ ਹੀ ਚੀਜ਼ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ, ਜਿਹਤੇ ਕੋਈ ਛਾਪਾ ਨਹੀਂ ਵੱਜ ਸਕਦਾ, ਜਿਹਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਜਿਹਤੇ ਕੋਈ ਕੇਸ ਨਹੀਂ ਹੋ ਸਕਦਾ, ਉਹ ਹੈਗੀ ਐਜੂਕੇਸ਼ਨ। ਉਹ ਤੁਹਾਡੇ ਬ੍ਰੇਨ 'ਚ ਹੈ, ਜਿੱਥੇ ਮਰਜ਼ੀ ਚੱਲ ਜਾਓਗੇ ਉਹ ਨਾਲ ਜਾਊਗੀ, ਉਸ ਕਾਬਲੀਅਤ 'ਤੇ ਤੁਸੀਂ ਨੌ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਤੁਸੀਂ ਨੇਸ਼ਨ ਬਿਲਡਰ ਦੇ ਤੌਰ ਤੇ ਜਾਣੇ ਜਾਂਦੇ ਹੋ, ਟੀਚਰ ਜਿਹੜੇ ਨੇ ਕੌਮ ਦੇ ਨਿਰਮਾਤਾ ਦੇ ਤੌਰ ਤੇ ਜਾਣੇ ਜਾਂਦੇ ਹੋ, ਤਾਂ ਤੁਹਾਡੇ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰਨਾ ਸਰਕਾਰਾਂ ਦਾ ਫਰਜ਼ ਹੈ। ਜੇ ਟੀਚਰ ਦਾ ਆਪਦਾ ਹੀ ਫਿਊਚਰ ਜਿਹੜਾ ਉਹ ਹਜੇ ਡਾਵਾਂ ਡੋਲ ਹੈ ਜਾਂ ਉਹ 'ਤੇ ਕੁਐਸਚਨ ਮਾਰਕ ਲੱਗੇ ਹੋਏ ਨੇ, ਤਾਂ ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਸੁਰੱਖਿਅਤ ਕਰ ਸਕਦਾ? ਜੇ ਹਾਕੀ ਦਾ ਕੋਈ ਪਲੇਅਰ ਫਾਰਵਰਡ ਗੋਲ ਕਰਨ ਜਾਂਦਾ ਦੂਜੀ ਟੀਮ ਵੱਲ, ਜੇ ਉਹਨੂੰ ਆਪਦੇ ਘਰ ਦੀ ਵੀ ਚਿੰਤਾ ਲੱਗੀ ਹੋਈ ਹੈ, ਤਾਂ ਫਿਰ ਉਹ ਉਹਦਾ ਕੰਸੰਟਰੇਸ਼ਨ ਜਿਹੜੀ ਹੈ ਜੇ ਘਰ ਵੱਲ ਜਾਂ ਕੋਈ ਆਰਥਿਕਤਾ ਵੱਲ ਹੀ ਹੈ, ਤਾਂ ਉਹ ਗੋਲ ਗੋਲ ਵੱਲ ਕੰਸੰਟਰੇਟ ਨਹੀਂ ਕਰ ਸਕਦਾ। ਸੋ ਤੁਹਾਡਾ ਗੋਲ ਹੈਗਾ ਬੱਚਿਆਂ ਨੂੰ ਪੜ੍ਹਾਉਣਾ ਔਰ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਉਡਾਰੀਆਂ ਮਾਰਨ ਵਾਸਤੇ ਤਿਆਰ ਕਰਨਾ, ਉਹਨਾਂ ਦੇ ਖੰਭ ਤਿਆਰ ਕਰਨਾ। ਟੀਚਰ ਦਾ ਕੰਮ ਉਡਾਉਣਾ ਨਹੀਂ ਹੁੰਦਾ, ਟੀਚਰ ਦਾ ਕੰਮ ਹੁੰਦਾ ਖੰਭ ਤਿਆਰ ਕਰਨਾ। ਖੰਭ ਐਸੇ ਹੋਣ ਕਿ ਉਹ ਉਡਾਰੀਆਂ ਅਸਮਾਨਾਂ ਤੇ ਹੋਣ। ਉਹ ਟੀਚਰ ਜਿਹੜੇ ਨੇ ਬੜਾ ਮਾਣ ਮਹਿਸੂਸ ਕਰਦੇ ਨੇ ਜਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਏ ਹੋਏ, ਚਾਹੇ ਇੱਕ ਕਲਾਸ 'ਚ ਇੱਕ ਸਾਲ ਹੀ ਪੜ੍ਹਾਇਆ ਹੋਵੇ, ਜਦੋਂ ਉਹਨਾਂ ਦਾ ਕੋਈ ਬੱਚਾ ਕੋਈ ਦੁਨੀਆ ਦੇ ਵਿੱਚ ਕੋਈ ਪ੍ਰਾਪਤੀ ਕਰਦਾ ਹੈ ਜਾਂ ਕੋਈ ਵੱਡੇ ਅਹੁਦੇ ਤੇ ਪਹੁੰਚਦਾ, ਤਾਂ ਉਹ ਟੀਚਰ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਪੜ੍ਹਾਇਆ ਹੋਇਆ ਬੱਚਾ ਹੈ। ਕਿਉਂਕਿ ਜਦੋਂ ਦਰਖਤ ਜਿਹੜਾ ਉਹ ਫਲ ਦੇਣ ਲੱਗ ਜਾਂਦਾ ਹੈ, ਫੁੱਲ ਦੇਣ ਲੱਗ ਜਾਂਦਾ ਜਾਂ ਸੌ ਛਾਂ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਫੁੱਲ ਦੇਖਣ ਵਾਲੇ ਨੂੰ ਜਾਂ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹਨੂੰ ਸਿੰਜਿਆ ਹੁੰਦਾ ਹੈ। ਛੋਟੇ ਜਿਹੇ ਦਰਖਤ ਤੋਂ ਵੱਡਾ ਜਦੋਂ ਬਣ ਜਾਂਦਾ ਤਾਂ ਉਹ ਇਸੇ ਗੱਲ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਕਿ ਮੈਂ ਮੈਂ ਇਹਨੂੰ ਸਿੰਜਿਆ ਸੀ। ਸੋ ਇਸ ਕਰਕੇ ਤੁਹਾਡੇ ਕੋਲੇ ਬਹੁਤ ਛੋਟੇ ਛੋਟੇ ਪੌਦੇ ਆਉਣਗੇ, ਛੋਟੇ ਛੋਟੇ ਬੂਟੇ ਆਉਣਗੇ, ਬੜੇ ਪਿਆਰ ਨਾਲ ਰੱਖਣੇ ਪੈਣਗੇ, ਬੜੇ ਨਾਜ਼ੁਕ, ਬੜੇ ਕੋਮਲ ਹੋਣਗੇ, ਤੇ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਦੀਵੇ ਨੂੰ ਐ ਜਿਹੜਾ ਹੱਥਾਂ ਦੀ ਛਾਂ ਕਰਕੇ ਹਵਾ ਤੋਂ ਰੋਕ ਕੇ ਦੀਵੇ ਨੂੰ ਜਗਣ ਜੋਗਾ ਕਰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਕੋਲੇ ਨਵੇਂ ਨਵੇਂ ਦੀਵੇ ਆਉਣਗੇ ਤੇ ਤੁਸੀਂ ਉਹਨਾਂ ਨੂੰ ਆਲੇ ਦੁਆਲੇ ਦੀਆਂ ਹਵਾਵਾਂ ਤੋਂ, ਆਲੇ ਦੁਆਲੇ ਦੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਬਚਾ ਕੇ ਉਸ ਦੀਵੇ ਨੂੰ ਜਗਣ ਜੋਗਾ ਕਰਨਾ, ਜੋਤ ਦੇਣ ਜੋਗਾ, ਦੁਨੀਆ 'ਚ ਪ੍ਰਕਾਸ਼ ਕਰਨ ਜੋਗਾ, ਚਾਨਣ ਕਰਨ ਜੋਗਾ ਕਰਨਾ ਬੜੀ ਵੱਡੀ ਜ਼ਿੰਮੇਵਾਰੀ ਹੈ। ਕਹਿਣ ਨੂੰ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ, ਕੋਈ ਕੋਈ ਵੀ ਅਹੁਦਾ ਪੇ ਸਕੇਲ ਨਾਲ ਨਹੀਂ ਮਾਪਿਆ ਜਾਂਦਾ। ਤੁਸੀਂ ਕਰਦੇ ਕੀ ਹੋ, ਸੇਵਾ ਕੀ ਹੈ ਤੁਹਾਡੀ, ਉਹਦੇ ਨਾਲ ਮਾਪਿਆ ਜਾਂਦਾ।
ਸੋ ਅੱਜ ਜੇ ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ, ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਏ ਸੀਗੇ ਤੇ ਉਹਨਾਂ ਨੇ ਤਾਂ ਕੋਈ ਦੇਸ਼ ਤੋਂ ਕੋਈ ਤਨਖਾਹ ਨਹੀਂ ਮੰਗੀ ਨਾ, ਉਹਨਾਂ ਨੇ ਤਾਂ ਕੋਈ ਕੁਰਬਾਨੀ ਦੇਣ ਵਾਸਤੇ ਕੋਈ ਅਹੁਦਾ ਨਹੀਂ ਮੰਗਿਆ ਜਾਂ ਉਹਨਾਂ ਦੇ ਵੀ ਮੇਰੇ ਪਰਿਵਾਰ ਨੂੰ ਆਹ ਅਹੁਦਾ ਦੇ ਦਿਓ ਜਾਂ ਕੋਈ ਹੋਰ, ਉਹ ਤਾਂ ਦੇਸ਼ ਲਈ ਕੁਰਬਾਨ ਹੋਏ ਨੇ। ਤੇ ਤਾਂ ਤਾਈਓ ਅੱਜ ਆਪਾਂ ਸਜਦਾ ਕਰਦੇ ਹਾਂ ਉਹਨਾਂ ਨੂੰ। ਆ ਪੰਜਾਹ ਲੱਖ ਤੋਂ ਵੱਧ ਬੰਦਾ ਸਿਰਫ ਫਤਿਹਗੜ੍ਹ ਸਾਹਿਬ ਸਭਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਆਇਆ। ਆ ਹੁਣੀ ਹਜੇ ਪਿਛਲੇ ਹਫ਼ਤੇ ਹੀ ਨਤਮਸਤਕ ਹੋਣ ਲਈ ਆਇਆ। ਕੁਰਬਾਨੀਆਂ ਸੀ, ਦੇਸ਼ ਕੌਮ ਲਈ ਕੁਰਬਾਨੀਆਂ ਸੀ, ਉਹਨੂੰ ਯਾਦ ਸਜਦਾ ਕਰਦੇ ਹਾਂ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੇ ਸੀ, ਅੱਜ ਯਾਦ ਕਰਦੇ ਹਾਂ। ਅੱਜ ਤੋਂ ਹਜ਼ਾਰ ਸਾਲ ਵੀ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੇ ਰਹਿਣਾ। ਨਹੀਂ ਤਾਂ ਤੁਹਾਡੇ ਵੀ ਰਿਸ਼ਤੇਦਾਰੀ 'ਚ, ਤੁਹਾਡੇ ਪਿੰਡ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਹੋਣਗੇ ਨੱਬੇ ਨੱਬੇ ਸਾਲ ਦੇ, ਬਾਨਵੇਂ ਬਾਨਵੇਂ ਸਾਲ ਦੇ, ਜਿਨ੍ਹਾਂ ਬਾਰੇ ਤੁਹਾਨੂੰ ਉਸ ਪਿੰਡ 'ਚ ਰਹਿ ਕੇ ਨਹੀਂ ਪਤਾ ਹੋਣਾ ਵੀ ਨੰਬਰਦਾਰਾਂ ਦਾ ਬੁੜਾ ਜਿਉਂਦਾ ਹੈ ਜਾਂ ਐਤਕੀ ਵਾਲਾ ਸਿਆਲ ਘਟਾਊਗਾ ਜਾਂ ਨਾ, ਹੈ ਨਾ। ਫਿਰ ਐਸੀ ਗੁਮਨਾਮ ਜ਼ਿੰਦਗੀ ਵੀ ਜਿਉਂ ਕੇ ਜਾਂਦੇ ਆ ਬਾਨਵੇਂ ਸਾਲ ਵਾਲੇ। ਸੋ ਇਸ ਕਰਕੇ ਖਿਆਲ ਜਿਹੜੇ ਨੇ ਉਹ ਵੱਡੇ ਨੇ, ਤਾਂ ਖਿਆਲਾਂ ਨੂੰ ਖੰਭ ਦੇਣਾ ਜਾਂ ਖਿਆਲਾਂ ਨੂੰ ਨੀਹਾਂ ਦੇਣੀਆਂ ਉਹ ਟੀਚਰ ਦਾ ਕੰਮ ਹੁੰਦਾ ਹੈ। ਸੋ ਅਧਿਆਪਕ ਦਾ ਬਹੁਤ ਵੱਡਾ ਰੋਲ ਹੈ ਜੀ, ਚਾਹੇ ਉਹ ਬੱਚਿਆਂ ਨੂੰ, ਉਹ ਉਮਰ ਬੱਚਿਆਂ ਦੀ ਇਸ ਤਰ੍ਹਾਂ ਦੀ ਹੁੰਦੀ ਹੈ, ਕੋਰੇ ਕਾਗਜ਼ ਵਰਗੇ ਤੁਹਾਡੇ ਕੋਲੇ ਆਉਂਦੇ ਨੇ, ਉਹ ਤੇ ਜੋ ਮਰਜ਼ੀ ਲਿਖ ਦਿਓ, ਸਾਰੀ ਉਮਰ ਲਈ ਉਹੀ ਲਿਖਿਆ ਜਾਂਦਾ ਰਹਿੰਦਾ। ਅੱਜ ਵੀ ਆਪਾਂ ਯਾਦ ਕਰਦੇ ਹਾਂ, ਤੁਸੀਂ ਆਪਣੇ ਟੀਚਰਾਂ ਨੂੰ ਯਾਦ ਕਰ ਲਓ। ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਟੀਚਰ ਹੱਸਦੇ ਖੇਡਦੇ ਬੱਚਿਆਂ ਨਾਲ ਗੱਲਾਂ ਮਾਰਦੇ ਮਾਰਦੇ ਪੜ੍ਹਾ ਜਾਂਦੇ ਆ, ਉਹਨਾਂ ਟੀਚਰਾਂ ਦੀ ਕਲਾਸ 'ਚ ਕਦੇ ਵੀ ਬੱਚਿਆਂ ਦੀ ਹਾਜ਼ਰੀ ਘਟਦੀ ਨਹੀਂ। ਤੇ ਜਿਹੜੇ ਪਹਿਲਾਂ ਹੀ ਕਹਿੰਦੇ ਆ, ਨਾਲੇ ਆਪ ਹੀ ਮੰਗਵਾਉਂਦੇ, ਡੰਡਾ ਲੈ ਕੇ ਆਓ ਉੱਥੋਂ, ਫਿਰ ਪਹਿਲੀ ਗੱਲ ਤਾਂ ਡੰਡਾ ਲੈਣ ਵਾਲੇ ਹੀ ਨਹੀਂ ਆਉਂਦਾ ਉਹ ਜਿਹੜਾ ਜਾਂਦਾ, ਕਿਉਂਕਿ ਉਹਨੂੰ ਪਤਾ ਪਤਾ ਹੁੰਦਾ ਮੇਰੇ ਤੇ ਵਰਤਿਆ ਜਾਊਗਾ, ਹੈ ਨਾ। ਸੋ ਉਹ ਫਿਰ ਉਹ ਉਹ 'ਚ ਬਹਾਨੇ ਲੱਗਦੇ ਨੇ, ਢਿੱਡ ਦੁਖਦਾ ਜੀ, ਹੈ ਨਾ, ਸਿਰ ਦੁਖਦਾ ਜੀ, ਉਹ 'ਚ ਫਿਰ ਬਹਾਨੇ ਲੱਗਦੇ ਨੇ ਕਿਉਂਕਿ ਡਰਨ ਲੱਗ ਜਾਂਦੇ ਆ ਬੱਚੇ। ਸੋ ਅੱਜ ਕੱਲ੍ਹ ਤਾਂ ਡੰਡੇ ਵਾਲਾ ਰਿਵਾਜ ਖਤਮ ਹੋ ਗਿਆ, ਹੁਣ ਤਾਂ ਤਰੀਕੇ ਪੜ੍ਹਾਈ ਦੇ ਨਵੇਂ ਨਵੇਂ ਆ ਗਏ। ਔਰ ਉਹ ਪੜ੍ਹਾਈ ਦੇ ਤਰੀਕੇ ਕਿੱਥੋਂ ਸਿੱਖੀਏ, ਉਹਦੇ ਵਾਸਤੇ ਫਿਰ ਅਸੀਂ ਪ੍ਰਬੰਧ ਕੀਤਾ। ਸਾਡੇ ਪੰਜਾਬ ਦੇ ਬਹੁਤ ਸਾਰੇ ਅਸੀਂ ਟੀਚਰਾਂ ਨੂੰ, ਈ ਟੀ ਟੀ ਟੀਚਰਾਂ ਨੂੰ ਜਾਂ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਹੈੱਡਮਾਸਟਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਹਾਂ। ਫਿਨਲੈਂਡ ਦੇ ਵਿੱਚ ਦੁਨੀਆ ਦਾ ਸਭ ਤੋਂ ਵਧੀਆ ਐਜੂਕੇਸ਼ਨ ਦਾ ਜਿਹੜਾ ਟਿਊਟੋਰੀਅਲ ਜਿਹੜੇ ਕਲਾਸਾਂ ਲੱਗਦੀਆਂ ਨੇ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੀ ਉਹਦੀ ਯੂਨੀਵਰਸਿਟੀ ਆ, ਉਹਦਾ ਇੱਕ ਬਹੁਤ ਵੱਡਾ ਇੰਸਟੀਚਿਊਟ। ਉੱਥੇ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਸਾਰੇ ਪ੍ਰਿੰਸੀਪਲ ਨੂੰ, ਟੀਚਰਾਂ ਨੂੰ ਫਿਨਲੈਂਡ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਵਾਉਂਦੇ ਹਾਂ, ਸਿੰਗਾਪੁਰ ਭੇਜਦੇ ਹਾਂ, ਆਈ I am Ahmedabad 'ਚ ਟੀਚਰਾਂ ਨੂੰ ਭੇਜ ਕੇ ਉੱਥੇ ਲੇਟੈਸਟ ਤਰੀਕੇ ਪੜ੍ਹਾਉਣ ਦੇ ਜਿਹੜੇ ਨੇ ਉਹ ਸਿਖਾਉਂਦੇ ਆ। ਉਹ ਆ ਕੇ ਆਪਣੇ ਕੁਲੀਗਸ ਨੂੰ ਸਿਖਾਉਂਦੇ ਨੇ ਤੇ ਉਹ ਤੋਂ ਬਾਅਦ ਫਿਰ ਬੱਚਿਆਂ ਨੂੰ ਪੜ੍ਹਾਉਂਦੇ ਨੇ। ਅਗਲੀ ਵਾਰ ਹੋਰ ਵਾਰੀ ਆ ਜਾਂਦੀ ਹੈ ਨਵੇਂ ਟੀਚਰਾਂ ਦੀ, ਉਹਨਾਂ ਨੂੰ ਭੇਜਦੇ ਹਾਂ। ਔਰ ਇਹਦੇ ਵਿੱਚ ਵੀ ਕ੍ਰਾਈਟੇਰੀਆ ਜਿਹੜਾ ਕਿ ਕਿਹਨੂੰ ਭੇਜਦੇ ਹਾਂ ਬਾਹਰ। ਇੱਕ ਟੀਚਰ ਲਈ ਤਾਂ ਬਾਹਰ ਜਾਣ ਦਾ ਸੁਪਨਾ, ਮਤਲਬ ਚਲੋ ਜਿਹੜਾ ਕੋਈ ਵਕੀਲ ਹੈ, ਕੋਈ ਜੱਜ ਹੈ, ਕੋਈ ਅਫਸਰ ਹੈ, ਉਹਦਾ ਤਾਂ ਕੋਈ ਸਰਕਾਰੀ ਟੂਰ ਵੀ ਆ ਸਕਦਾ ਵੀ ਚਲੋ ਜੀ ਬਾਹਰ ਦੇ ਮੁਲਕ ਦਾ ਦੌਰਾ ਆ ਗਿਆ ਜੀ। ਹੁਣ ਟੀਚਰ ਦਾ ਕਦੋਂ ਸਰਕਾਰੀ ਦੌਰਾ ਆ ਸਕਦਾ? ਟੀਚਰ ਦਾ ਤਾਂ ਮਤਲਬ ਇੱਥੇ ਹੀ ਉਹਦਾ ਬਦਲ ਵੱਧ ਤੋਂ ਵੱਧ ਬਦਲੀਆਂ ਵਾਲੇ ਡੀਓ ਵਾਲੇ ਆਫਿਸ 'ਚ ਜਾ ਵੜਦੇ ਆ, ਹੈ ਨਾ, ਜਾਂ ਫਿਰ ਪੜ੍ਹਾਈ ਤੋਂ ਬਿਨਾਂ ਤੁਹਾਡੀਆਂ ਡਿਊਟੀਆਂ ਹੋਰ ਲਾਉਂਦੇ ਆ, ਜਿਹਨੂੰ ਕਿ ਅਸੀਂ ਘਟਾਉਣ ਲੱਗੇ ਹੋਏ ਹਾਂ ਹੁਣ ਵੀ ਇਹਨਾਂ ਤੋਂ ਇਕੱਲਾ ਪੜ੍ਹਾਈ ਵਾਲਾ ਕੰਮ ਹੀ ਲੈ ਲਿਆ ਕਰੋ, ਹੈ ਨਾ। ਤੇ ਉਹ ਫਿਰ ਉਹਦੇ ਵਿੱਚ ਵੀ ਜੇ ਸਿਫਾਰਸ਼ਾਂ ਚੱਲ ਗਈਆਂ, ਫਿਰ ਫਿਰ ਵੀ ਟੀਚਰ ਦਾ ਦਿਲ ਟੁੱਟਦਾ, ਯਾਰ ਮੈਂ ਜਾਣਾ ਚਾਹੁੰਦਾ ਸੀ ਤੇ ਮੇਰੀ ਮੇਰੇ 'ਚ ਕੀ ਕਮੀ ਹੈ। ਉਹਦੇ ਵਿੱਚ ਵੀ ਅਸੀਂ ਕਿਤੇ ਨਾ ਕਿਤੇ ਪੜ੍ਹਾਈ ਨੂੰ ਜੋੜਤਾ ਕਿ ਜਿਹੜੇ ਸਕੂਲਾਂ ਦੇ ਰਿਜ਼ਲਟ ਬਹੁਤ ਵਧੀਆ ਹੋਣਗੇ, ਉਹਨਾਂ ਦੇ ਪ੍ਰਿੰਸੀਪਲ, ਉਹਨਾਂ ਦੇ ਸਾਰੇ ਸਟਾਫ ਨੂੰ ਕੰਸੀਡਰ ਕਰਾਂਗੇ ਅਸੀਂ ਬਾਹਰ ਲੈ ਕੇ ਜਾਣ ਨੂੰ।